ਦਾ ਮੇਲ ਚੈਨਲ ਦੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਦਾ ਵਿਵਾਦ ਹੈ ਜਿਹੜਾ, ਉਹ ਇੰਨੀ ਦਿਨੀ ਬੜੀ ਚਰਚਾ ਦੇ ਵਿੱਚ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜੇ ਪਿਛਲੇ ਲੰਮੇ ਸਮੇਂ ਤੋਂ ਅਕਾਲੀ ਦਲ ਦੇ ਪ੍ਰਧਾਨ ਦੇ ਤੌਰ ਦੇ ਉੱਤੇ ਕੰਮ ਕਰ ਰਹੇ ਨੇ, ਉਹਨਾਂ ਨੂੰ ਜਿਹੜਾ ਅਕਾਲ ਤਖਤ ਸਾਹਿਬ ਵੱਲੋਂ ਤਲਬ ਕੀਤਾ ਜਾਣਾ ਤੇ ਉਹਨਾਂ ਨੂੰ ਇੱਕ ਤਨਖਾਹੀਆ ਕਰਾਰ ਦੇਣਾ ਅਕਾਲ ਤਖਤ ਸਾਹਿਬ ਵੱਲੋਂ, ਇਹ ਇੱਕ ਭਖਦਾ ਇਸ਼ੂ ਹੈ ਪੰਜਾਬ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ ਜਦੋਂ ਆਪਣੀ ਜ਼ਮੀਨ ਹੈ ਜਿਹੜੀ ਉਹ ਗਵਾ ਚੁੱਕਿਆ, ਪੂਰੀ ਤਰ੍ਹਾਂ ਸਿਆਸੀ ਜ਼ਮੀਨ ਹੈ ਜਿਹੜੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਲਈ ਗਵਾ ਚੁੱਕੀ ਹੈ। ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਦੌਰਾਨ ਤਿੰਨ ਸੀਟਾਂ ਮਿਲਣ ਤੋਂ ਬਾਅਦ ਅੱਜ ਇਕਲੌਤਾ ਵਿਧਾਇਕ ਹੈ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਦੇ ਕੋਲ ਰਹਿ ਗਿਆ, ਤੇ ਪਿਛਲੀਆਂ ਲੰਘੀਆਂ ਲੋਕ ਸਭਾ ਚੋਣਾਂ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਵੋਟ ਬੈਂਕ ਦੇ ਵਿੱਚ ਜਿਹੜੀ ਇਜ਼ਾਫਾ ਹੋਣ ਦੀ ਬਜਾਏ ਬਹੁਤ ਨਿਚਲੇ ਲੈਵਲ ਤੇ ਚਲਿਆ ਗਿਆ, ਤੇ ਜਿਹੜੀ ਜਲੰਧਰ ਦੀ ਜਿਮਨੀ ਚੋਣ ਤਾਜ਼ਾ ਲੰਘ ਕੇ ਗਈ ਹੈ, ਉਸ ਜਿਮਨੀ ਚੋਣ ਦੇ ਵਿੱਚ ਅਕਾਲੀ ਦਲ, ਜਿਹੜੀ ਪੰਜਾਬੀਆਂ ਦੀ ਇੱਕ ਰੂਹੀ ਵੱਡੀ ਪਾਰਟੀ ਸੀ, ਅੱਜ ਸਿਰਫ ਇੱਕ ਪਰਸੈਂਟ ਵੋਟ ਤੱਕ, ਇੱਕ ਪ੍ਰਤੀਸ਼ਤ ਵੋਟ ਤੱਕ ਜਿਹੜੀ ਹੈ ਤਿਲਕ ਕੇ ਹੇਠਾਂ ਨੂੰ ਚਲੀ ਗਈ ਹੈ। ਇਹਨਾਂ ਵਿਸ਼ਿਆਂ ਦੇ ਉੱਤੇ ਗੱਲਬਾਤ ਕਰਨ ਲਈ ਅੱਜ ਸਾਡੇ ਨਾਲ ਨੇ ਸੀਨੀਅਰ ਪੱਤਰਕਾਰ ਗੁਰਨਾਮ ਸਿੰਘ ਚੌਹਾਨ, ਜਿਹੜੇ ਪਿਛਲੇ ਲੰਮੇ ਸਮੇਂ ਤੋਂ ਪੰਜਾਬੀ ਟ੍ਰਿਬਿਊਨ ਨਾਲ ਜੁੜੇ ਹੋਏ ਨੇ। ਅਸੀਂ ਗੱਲ ਕਰਾਂਗੇ ਉਹਨਾਂ ਨਾਲ ਤੇ ਜਾਣਾਂਗੇ ਸ਼੍ਰੋਮਣੀ ਅਕਾਲੀ ਦਲ ਦਾ ਆਉਣ ਵਾਲਾ ਭਵਿੱਖ ਤੇ ਬੀਤਿਆ ਕੱਲ, ਉਹਨਾਂ ਦੇ ਉੱਤੇ ਜਿਹੜੀ ਹੈ ਉਹਨਾਂ ਦੇ ਨਾਲ ਚਰਚਾ ਕਰਾਂਗੇ। ਸਤਿ ਸ੍ਰੀ ਅਕਾਲ ਜੀ ਚੌਹਾਨ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂ, ਸਭ ਠੀਕ ਹੈ, ਕਿਰਪਾ ਹੀ।
ਹੋਰ ਠੀਕ ਠਾਕ ਹੈ ਜੀ? ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤਾਜ਼ਾ ਘਟਨਾਕ੍ਰਮ ਚੱਲ ਰਿਹਾ, ਇਹਦੇ ਸੰਬੰਧ ਦੇ ਵਿੱਚ ਕੀ ਕਹੋਗੇ ਤੁਸੀਂ, ਕਿਵੇਂ ਦੇਖਦੇ ਹੋ ਤੁਸੀਂ?
ਜਿਹੜੇ ਜਾਣੀ ਕਿ ਬਾਗੀਆਂ ਨੇ ਬੜੇ ਲੰਮੇ ਸਮੇਂ ਦੇ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਕੀਤੀ ਹੈ, ਤੇ ਉਹ ਪਹੁੰਚ ਕਰਕੇ ਤੇ ਉਹਨਾਂ ਨੇ ਸੁਖਬੀਰ ਬਾਦਲ ਦੇ ਖਿਲਾਫ ਜਿਹੜਾ ਉਹ ਝੰਡਾ ਬੁਲੰਦ ਕੀਤਾ। ਇਹਦੇ ਵਾਸਤੇ ਪਹਿਲਾਂ ਹੋ ਜਾਣਾ ਚਾਹੀਦਾ ਸੀ, ਪਰ ਲੇਕਿਨ ਜਿਹੜੇ ਬਾਗੀ ਨੇ, ਬਾਗੀ ਵੀ ਕਿਸੇ ਨਾ ਕਿਸੇ ਤਰੀਕੇ ਆਪਣੇ ਨਿੱਜੀ ਹਿੱਤਾਂ ਨਾਲ ਜੁੜੇ ਹੋਏ ਸੀ, ਤੇ ਉਹ ਆਪਣੇ ਨਿੱਜ ਦੇ ਨਾਲ ਜੁੜੇ ਹੋਣ ਕਰਕੇ ਉਹ ਸੁਖਬੀਰ ਬਾਦਲ ਦੇ ਖਿਲਾਫ ਬੋਲਦੇ ਨਹੀਂ ਸੀ। ਇਸੇ ਤਰੀਕੇ ਹੀ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਸਿਮਰਨਜੀਤ ਸਿੰਘ ਮਾਨ ਨੇ ਝੰਡਾ ਬੁਲੰਦ ਕੀਤਾ ਸੀ, ਪਰ ਲੇਕਿਨ ਉਹਨੇ ਬਾਅਦ ਦੇ ਵਿੱਚ ਉਹਦੀ ਪਾਰਟੀ ਵੱਖਰੀ ਸੀਗੀ, ਇਸ ਕਰਕੇ ਉਹਨੂੰ ਕੋਈ ਬਹੁਤਾ ਸਹਿਯੋਗ ਨਹੀਂ ਸੀ ਮਿਲਿਆ ਤੇ ਨਾ ਹੀ ਉਹਦੇ ਖਿਲਾਫ ਕੋਈ ਐਡੀ ਵੱਡੀ ਮੁਹਿੰਮ ਖੜੀ ਹੋ ਸਕੀ ਸੀ ਜਿਸ ਤਰੀਕੇ ਹੁਣ ਜਾਣੀ ਕਿ ਬਾਗੀਆਂ ਨੇ ਕੀਤਾ। ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬਾਗੀਆਂ ਦੀ ਗੱਲ ਸੁਣਨੀ ਪਈ ਹੈ, ਤੇ ਉਹ ਸੁਣ ਕੇ ਤਾਂ ਹੁਣ ਦੇਖੋ ਵੀ ਹਜੇ ਤੱਕ ਤਾਂ ਮੈਨੂੰ ਲੱਗ ਰਿਹਾ ਵੀ ਗੱਡੀ ਟਰੈਕ ਤੇ ਹੈ, ਤੇ ਉਸ ਤੋਂ ਬਾਅਦ ਦੇਖਦੇ ਆਂ ਵੀ ਹਜੇ ਕਿੱਧਰ ਨੂੰ ਜਾਂਦੀ ਹੈ ਗੱਲ।
ਇਹ ਜਿਹੜਾ ਘਟਨਾਕ੍ਰਮ ਤਾਜ਼ਾ ਵਾਪਰਿਆ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਅਕਾਲ ਤਖਤ ਸਾਹਿਬ ਦੇ ਉੱਪਰ ਤਲਬ ਕਰਨਾ ਤੇ ਤਲਬ ਕਰਨ ਤੋਂ ਬਾਅਦ ਉਹਨਾਂ ਨੂੰ ਪੰਦਰਾਂ ਦਿਨਾਂ ਦੇ ਵਿੱਚ ਜਿਹੜਾ ਹੈ ਉਹ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਪੰਦਰਾਂ ਦਿਨਾਂ ਦੇ ਵਿੱਚ ਆਪਦਾ ਪੱਖ ਜਿਹੜਾ ਰੱਖਣ ਦਾ ਮੌਕਾ ਦਿੱਤਾ ਹੈ ਅਕਾਲ ਤਖਤ ਸਾਹਿਬ ਦੇ ਜਿਹੜੇ ਸਿੰਘ ਸਾਹਿਬਾਨ ਨੇ, ਤੇ ਕੀ ਲੱਗਦਾ ਤੁਹਾਨੂੰ ਆਉਣ ਵਾਲੇ ਪੰਦਰਾਂ ਦਿਨ ਅਕਾਲੀ ਸਿਆਸਤ ਦੇ ਵਿੱਚ ਕਿਵੇਂ ਦੇ ਰਹਿਣਗੇ?
ਦੇਖੋ, ਅਕਾਲੀ ਦਲ ਬਿਲਕੁਲ ਇਸ ਟਾਈਮ ਹਾਸ਼ੀਏ ਤੇ ਹੈ, ਬਿਲਕੁਲ ਖਤਮ ਹੋਇਆ ਪਿਆ। ਅਕਾਲੀ ਦਲ ਦੇ ਕੋਲ ਜਾਣੀ ਕਿ ਜਿਹੜੇ ਤਿੰਨ ਵਿਧਾਇਕ ਸੀਗੇ, ਉਹਨਾਂ ਵਿੱਚੋਂ ਇੱਕ ਤਾਂ ਪਹਿਲਾਂ ਹੀ ਬਾਗੀ ਹੋਇਆ ਪਿਆ ਸੀਗਾ, ਦੂਸਰਾ ਜਿਹੜਾ ਡਾਕਟਰ ਸੁੱਖੀ ਸੀਗਾ ਉਹ ਜਾਣੀ ਕਿ ਹੁਣ ਛੱਡ ਕੇ ਤੇ ਆਮ ਆਦਮੀ ਵਿੱਚ ਚਲਾ ਗਿਆ। ਜਿਹੜੀ ਜਾਣੀ ਕਿ ਗਿੱਦੜਬਾਹੇ ਦੀ ਇਲੈਕਸ਼ਨ ਹੋਣ ਜਾ ਰਹੀ ਹੈ, ਉਹਦੇ ਵਿੱਚ ਡਿੰਪੀ ਜਿਹੜਾ ਉਹ ਅਕਾਲੀ ਦਲ ਦੇ ਬੜਾ ਮਜ਼ਬੂਤ ਉਮੀਦਵਾਰ ਮੰਨਿਆ ਜਾ ਰਿਹਾ ਸੀਗਾ, ਪਰ ਲੇਕਿਨ ਉਹ ਵੀ ਛੱਡ ਕੇ ਇਹਨਾਂ ਦਿਨਾਂ ਦੇ ਵਿੱਚ ਜਦੋਂ ਉਹਦਾ ਛੱਡ ਕੇ ਚਲੇ ਜਾਣਾ ਅਕਾਲੀ ਦਲ ਵਾਸਤੇ ਬੜੇ ਹੀ ਗੰਭੀਰਤਾ ਵਾਲਾ ਮੁੱਦਾ ਬਣ ਗਿਆ ਤੇ ਅਕਾਲੀ ਦਲ ਨੂੰ ਇਸ ਤੇ ਜਾਣੀ ਕਿ ਸੋਚਣਾ ਪਵੇਗਾ। ਤੇ ਸੁਖਬੀਰ ਬਾਦਲ ਨੇ ਲੱਗਦਾ ਹੈ ਕਿ ਕੁਝ ਹੱਦ ਤੱਕ ਇਸ ਪੀੜ ਨੂੰ ਮਹਿਸੂਸ ਵੀ ਕੀਤਾ ਹੈ। ਜੇ ਉਹਨੇ ਪੀੜ ਨੂੰ ਮਹਿਸੂਸ ਕੀਤਾ ਹੈ ਤੇ ਤਾਂ ਹੀ ਉਹਨਾਂ ਨੇ ਆਪਣਾ ਕਾਰਜਕਾਰੀ ਪ੍ਰਧਾਨ ਲਾਇਆ। ਤੇ ਜਿਹੜੇ ਜਾਣੀ ਕਿ ਬਾਗੀ ਸੀਗੇ, ਬਾਗੀ ਕਦੋਂ ਦੇ ਇਹ ਗੱਲ ਕਹਿ ਰਹੇ ਸੀ ਕਿ ਸੁਖਬੀਰ ਬਾਦਲ ਜਿਹੜਾ ਉਹ ਆਪਣੇ ਪ੍ਰਧਾਨਗੀ ਦੇ ਅਹੁਦੇ ਨੂੰ ਤਿਆਗ ਦੇਵੇ। ਤੇ ਜਿਹੜਾ ਹੁਣ ਜਾਣੀ ਕਿ ਵੋਟ ਪਰਸੈਂਟ ਦੀ ਜਿਹੜੀ ਗੱਲ ਹੈ, ਸਿਰਫ ਜਲੰਧਰ ਜਿਮਨੀ ਚੋਣ ਦੇ ਵਿੱਚ ਅਕਾਲੀ ਦਲ ਨੇ ਬਹੁਜਨ ਸਮਾਜ ਪਾਰਟੀ ਦੇ ਨਾਲ ਸਮਝੌਤਾ ਕਰ ਲਿਆ ਸੀਗਾ ਤੇ ਸੁਖਬੀਰ ਬਾਦਲ ਦੀ ਕਾਲ ਦੇ ਉੱਤੇ ਵੀ ਸਿਰਫ ਉਸ ਉਮੀਦਵਾਰ ਨੂੰ ਜਿਹੜੀ ਆ ਬਾਰਾਂ ਸੌ ਵੋਟ ਮਿਲੀ ਹੈ। ਬੜੀ ਹੈਰਾਨੀ ਦੀ ਗੱਲ ਹੈ। ਤੇ ਹੁਣ ਇਸ ਦੇ ਉੱਤੇ ਤੁਸੀਂ ਯਾਨੀ ਕਿ ਕੀ ਰੇਸ਼ੋ ਕੱਢੋਗੇ ਤੇ ਕੀ ਰੇਸ਼ੋ ਕੱਢੀ ਜਾ ਸਕਦੀ ਹੈ ਇਹਦੇ ਤੇ?